ਅਕਾਲ ਪੁਰਖ ਵਾਹਿਗੁਰੂ ਬਾਜਾ ਵਾਲੇ ਦੀ ਕਿਰਪਾ ਨਾਲ ਇਹ ਪਿਛਲੇ 10 ਸਾਲਾਂ ਤੋਂ ਲੰਗਰ ਮਹਾਰਾਜ ਦੀ ਕਿਰਪਾ ਨਾਲ ਚੱਲ ਰਿਹਾ ਜੀ। ਤੇ ਪੂਰਾ ਬੀਤ ਇਲਾਕੇ ਦੀ ਜੋ ਸੰਗਤ ਹੈ, ਪੂਰਾ ਸਾਡੇ ਘੱਟੋ ਘੱਟ 35-40 ਪਿੰਡ ਪੈਂਦੇ ਹਨ, ਇਹ ਸਾਰਿਆਂ ਦੇ ਸਹਿਯੋਗ ਨਾਲ ਇਹ ਰਸ ਦਾ ਲੰਗਰ ਚੱਲਦਾ ਹੈ ਜੀ। ਤੇ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਹੈ ਜੀ ਤੇ ਬੜੀ ਮਿਹਰ ਹੈ। ਆ ਸੰਗਤ ਸਾਰੀ ਆਪਣੇ ਹੱਥੀਂ ਸੇਵਾ ਕਰਦੀ ਹੈ ਜੀ, ਬੀਤ ਇਲਾਕੇ ਦੀ ਪਿੰਡ ਦੀ ਸੰਗਤ ਤੇ ਅਲੱਗ-ਅਲੱਗ ਪਿੰਡਾਂ ਚੋਂ ਮੁੰਡੇ, ਨੌਜਵਾਨ ਵੀਰ ਤੇ ਬੀਬੀਆਂ ਸਾਰੇ ਇਕੱਠੇ ਹੋ ਕੇ ਭਾਂਡਿਆਂ ਤੋਂ ਲੈ ਕੇ ਜਿੰਨੇ ਵੀ ਗੰਨੇ ਦੀ ਸੇਵਾ ਸਾਰੀ ਆਪਣੇ ਹੱਥੀਂ ਕਰਦੀ ਹੈ। ਇਹ 11 ਤਰੀਕ ਅਸੀਂ 10 ਸ਼ਾਮ ਨੂੰ ਆ ਗਏ ਸੀ। ਸਾਡੀਆਂ ਜਿਹੜੀਆਂ ਗੰਨੀਆਂ ਟਰੈਲੀਆਂ ਹੈਗੀਆਂ ਇਹ ਜੀ, ਵੈਸੇ ਉੱਥੋਂ ਜਿਹੜੀ ਲੋਡਿੰਗ ਦਾ ਕੰਮ ਹੈ 9-10 ਤੋਂ ਸ਼ੁਰੂ ਹੋ ਜਾਂਦਾ ਜੀ, ਪਰ ਅਸੀਂ ਇੱਥੇ ਜੋ ਆਪਣੇ ਬੇਲਣੇ ਲੈ ਕੇ 11 ਤੋਂ ਲੈ ਕੇ ਹੁਣ 14 ਸ਼ਾਮ ਤੱਕ, ਜਾਣੀ ਕਿ 15 ਨੂੰ ਜਾਵਾਂਗੇ ਜੀ, ਜਦ ਤੱਕ ਮਹਾਰਾਜ ਦੀ ਕਿਰਪਾ ਨਾਲ ਚੱਲੇਗਾ ਜੀ ਲੰਗਰ।
ਸਾਰੇ ਨਗਰ ਨੇ ਇਕੱਠੇ ਹੋ ਕੇ ਇੱਥੇ ਲੰਗਰ ਲਾਇਆ, ਲੰਗਰ ਦੀ ਸੇਵਾ ਕੀਤੀ। ਆਪਣਾ ਪੂਰਾ ਗੜ੍ਹਸ਼ੰਕਰ ਏਰੀਏ ਦੇ 35 ਪਿੰਡ ਪੈਂਦੇ ਨੇ ਬੀਤ ਏਰੀਏ ਦੇ, ਸਾਰੇ ਸਹਿਯੋਗ ਨਾਲ ਇੱਥੇ ਲੰਗਰ ਦੀ ਸੇਵਾ ਕਰਦੇ ਨੇ ਜੀ। ਸੋਚਿਆ ਕਿ ਅਲੱਗ ਪ੍ਰਸ਼ਾਦੇ ਦੇ ਲੰਗਰ ਤਾਂ ਬਹੁਤ ਚੱਲ ਰਹੇ ਨੇ, ਕਿ ਅਲੱਗ ਰਸ ਦਾ ਲੰਗਰ ਲਾਇਆ ਜਾਵੇ ਤੇ ਆਪਣੇ ਗਰਮੀ ਕਰਕੇ ਬਹੁਤ ਰਸ ਦਾ ਲੰਗਰ ਲਾਉਂਦੇ ਆ ਜੀ।